ਅੱਜ ਦਾ ਬਾਈ ਦਵਿੰਦਰ ਛਾ ਗਿਆ ਮਿੱਤਰੋ, ਦਵਿੰਦਰ ਸਾਰਿਆਂ ਦੇ ਵਿੱਚੋਂ। ਬਾਕੀ ਸਾਰੇ ਤਾਂ ਲਾਈਨਾਂ ਦੇ ਵਿੱਚ ਨਾ ਗੇੜੀ ਕੱਢਣ ਜੋਗੇ ਰਹਿ ਗਏ ਨੇ। ਦਵਿੰਦਰ ਸਿੰਘ ਮਾਰ ਗਿਆ ਜਮੱਲਾ। ਦਵਿੰਦਰ ਨੇ ਦੋ ਜੋੜੇ ਬੂਟਾਂ ਦੇ ਮਿੱਤਰੋ ਸਿਲੈਕਟ ਕਰਤੇ ਨੇ।
ਆ ਕਿਵੇਂ ਲੱਗਦਾ?
ਤੈਨੂੰ ਕਿੱਦਾਂ ਲੱਗਦਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ ਤੇ ਇੰਪਾਸ ਤੋਂ ਆਪਾਂ ਨੇ ਆਟਾ ਗੁੰਨ ਲਿਆ, ਬਣਾ ਲਿਆ। ਜਿਹੜਾ ਆਪਾਂ ਨੇ ਆਟਾ ਬਣਾਇਆ ਅੱਜ, ਇਹ ਬਣਾਇਆ ਆਪਾਂ ਨੇ 12 ਲੀਟਰ ਪਾਣੀ ਪਾਇਆ, 24 ਕਿਲੋ ਆਟਾ, ਮੰਨ ਲਾ ਵੀ ਇੱਕ ਥੈਲਾ ਆਟੇ ਦਾ ਆਪਾਂ ਨੇ ਗੁੰਨਤਾ। ਤੇ ਨਾ ਕਈ ਮੇਰੇ ਭੈਣ, ਕਈ ਮੇਰੇ ਭਰਾ, ਕਈ ਮੇਰੇ ਵੀਰ ਮੈਨੂੰ ਮੈਸੇਜ ਕਰਦੇ ਹੁੰਦੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਵੀ, ਟਿਕਟੌਕ ਉੱਤੇ ਵੀ, ਤਾਂ YouTube ਉੱਤੇ ਵੀ ਮੈਸੇਜ ਮੈਨੂੰ ਇਹ ਦੇਖਣ ਵਾਸਤੇ ਮਿਲਿਆ ਇੱਕ ਦੋ ਵਾਰੀ ਵੀ ਜਿਹੜੇ ਤੁਸੀਂ ਆਟਾ ਗੁੰਨਦੇ ਹੋ ਉਹਦੀ ਜਿਹੜੀ ਇੰਗਰੀਡੀਐਂਟ ਉਹ ਕੀ ਹੈ, ਵੀ ਤੁਸੀਂ ਤੁਹਾਡਾ ਕਿਹੜਾ ਬੇਸ ਹੁੰਦਾ ਗੁੰਨਣ ਦਾ। ਆਪਾਂ ਤੁਹਾਨੂੰ ਮੋਟਾ ਮੋਟਾ ਮਿੱਤਰੋ ਮੈਂ ਦੱਸ ਦਿੰਦਾ, ਵੈਸੇ ਤਾਂ ਨਾ ਮੈਂ ਲਗਭਗ 2-3 ਮਹੀਨੇ ਬਾਅਦ ਗੱਲ ਕਰ ਦਿੰਦਾ ਹੁੰਦਾ, ਕਈ ਵਾਰ ਕੋਈ ਨਵਾਂ ਭੈਣ ਭਰਾ ਜੁੜਿਆ ਹੁੰਦਾ, ਪਤਾ ਲੱਗ ਜਾਂਦਾ। ਤੇ ਇਹ ਇਦਾਂ ਹੁੰਦਾ ਹੈ ਵੀ 1 ਲੀਟਰ ਪਾਣੀ ਦੇ ਵਿੱਚ ਜਿਹੜਾ ਅਸੀਂ ਆਪਣੀ ਦੁਕਾਨ ਤੇ ਗੁੰਨਦੇ ਹਾਂ, 1 ਲੀਟਰ ਪਾਣੀ ਤੇ ਉਹਦੇ ਵਿੱਚ 50 ਗ੍ਰਾਮ ਨੂਣ ਪਾਉਂਦੇ ਹਾਂ ਅਸੀਂ, 10 ਗ੍ਰਾਮ ਪਾਉਂਦੇ ਉਹਦੇ ਵਿੱਚ ਚੀਨੀ ਖੰਡ ਪਾਉਂਦੇ ਹਾਂ, ਤੇ ਜਿਹੜਾ ਆਟਾ ਪਾਉਂਦੇ ਹਾਂ ਅਸੀਂ ਉਹ ਪਾਉਂਦੇ ਹਾਂ 2 ਕਿਲੋ। 1 ਲੀਟਰ ਪਾਣੀ ਵੀ 2 ਕਿਲੋ ਆਟਾ। ਤੇ ਜਿਹੜਾ ਤੇਲ ਪਾਉਣਾ ਹੈ ਐਕਸਟਰਾ ਵਰਜਿਨ ਦੀ ਓਲੀਵ ਤੇਲ ਪਾਉਂਦੇ ਆ, ਉਹ ਪਾਉਂਦੇ ਆ 20 ਗ੍ਰਾਮ ਤੇਲ ਪਾਉਂਦੇ ਆ। ਤੇ ਉਸ ਤੋਂ ਜਿਹੜੀ ਲੇਵੀ ਤੋਂ ਪੈਂਦੀ ਹੈ, ਜਿਹਨੂੰ ਆਪਾਂ ਈਸਟ ਕਹਿ ਦਿੰਦੇ ਆ, ਜਿਹੜੀ ਉਹ ਪੈਂਦੀ ਆ, ਉਹ ਬਾਕੀ ਰੂਮ ਦੇ ਟੈਂਪਰੇਚਰ ਹਿਸਾਬ ਨਾਲ ਹੁੰਦੀ ਆ। ਅਸੀਂ ਗਰਮੀ ਦੇ ਵਿੱਚ ਇਹਨੂੰ ਵੱਧ ਘੱਟ ਵੀ ਕਰ ਲੈਂਦੇ ਆ, ਤੇ ਤੁਸੀਂ ਆਪਣੇ ਰੂਮ ਦੇ, ਆਪਣੇ ਘਰ ਦੇ ਟੈਂਪਰੇਚਰ ਹਿਸਾਬ ਨਾਲ ਬਣਾ ਸਕਦੇ ਹੋ। ਮਤਲਬ ਵੀ ਇਹਨੂੰ ਤੁਸੀਂ ਦੇਖ ਕੇ ਆਪਣੇ ਘਰ ਦੇ ਆਟਾ ਗੁੰਨੂਗੇ ਤਾਂ ਬਹੁਤ ਤਰੀਕੇ ਨਾਲ ਵਧੀਆ ਮੇਰੇ ਤੋਂ ਤਿਆਰ ਹੋ ਜਾਊਗਾ। ਤੇ ਆਹ ਦੇਖੋ ਕਿੰਨਾ ਵਧੀਆ, ਇਹ ਤੋਂ ਪਤਾ ਲੱਗ ਜਾਂਦਾ ਆਟੇ ਤੁਹਾਨੂੰ ਫੜੀ ਕਿਉਂ ਨਹੀਂ ਵੀ ਆਟਾ ਆਪਣਾ ਵਧੀਆ ਬਣਿਆ। ਤੁਹਾਨੂੰ ਦਿਖਾਉਂਦਾ ਮੈਂ, ਆਹ ਦੇਖੋ ਆਟਾ ਫੜਿਆ, ਉਸ ਤੋਂ ਬਾਅਦ ਨਾ ਇਹ ਆਟੇ ਵਿੱਚ ਇਦਾਂ ਕਰਨਾ ਇਦਾਂ, ਆਹ ਦੇਖੋ ਬਣਦੀ ਚਾਦਰ ਆਟੇ ਦੀ ਐਨ ਵੀ ਕੱਲਾ ਕੱਲਾ ਜਿਹੜਾ ਰੇਸ਼ਾ ਆਟੇ ਦਾ ਪ੍ਰੋਪਰ ਬਣ ਜਾਂਦਾ। ਦੇਖੋ ਆਹ ਇੰਨਾ ਆਟਾ ਆਪਾਂ ਵੀ ਕਿਵੇਂ ਖੋਇਆ, ਦੇਖੋ ਪਤਾ ਲੱਗ ਜਾਂਦਾ ਹੀ ਐਨ ਚਾਦਰ ਬਣਦੀ ਹੈ, ਮਤਲਬ ਵੀ ਐਨ ਰੋਮ ਰੋਮ ਨਾ ਆਟੇ ਦਾ ਆਪਸ ਵਿੱਚ ਮਿਲਿਆ ਹੋਇਆ ਹੈ। ਲੈ ਅੱਧੇ ਪੇੜੇ ਕਰਤੇ ਆਪਾਂ ਨੇ, ਅੱਧੇ ਪੇੜੇ ਦੇ ਕਰਦੇ ਆਪਣੇ। ਤੇ ਦਨੀਲੋ ਆਪਣੇ ਕੋਲ ਪਹੁੰਚ ਗਿਆ। ਫੌਜੀ ਸਾਹਿਬ ਕੈਸੇ ਹੋ?
Good morning. Good morning, sir.
ਦੋਸਤੋ Good morning. ਤੇ ਇੱਧਰ ਆਪਣਾ ਦਵਿੰਦਰ ਸਿੰਘ ਵੀ ਆ ਗਿਆ, ਚਾਹ ਬਣਾ ਰਿਹਾ ਦੇਖੋ ਇੱਧਰ। ਲੈ ਵੀ ਜਿਉਂਦਾ ਵਸਦਾ ਰਿਹਾ, ਪ੍ਰਮਾਤਮਾ ਤੇਰਾ ਛੇਤੀ ਵਿਆਹ ਕਰ ਦੇਵੇ ਹੁਣ, ਠੀਕ ਹੈ? ਸਾਡੀਆਂ ਦੁਆਵਾਂ ਤੇਰੇ ਨਾਲ, ਤੇਰੇ ਨਾਲ ਵੀ ਆ ਭਾਈ। ਲੈ ਵੀ ਗੁਰਸ਼ਾਨ ਸਿੰਘ ਮਿੱਤਰਾਂ ਨੂੰ ਉੱਠ ਖੜਿਆ। ਗੁਰਸ਼ਾਨ ਸਿੰਘ ਗੁੱਡ ਮਾਰਨਿੰਗ ਪੁੱਤਰ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ।
ਹੋਰ ਉੱਠ ਖੜਿਆ ਫਿਰ? ਨੀਂਦ ਕੱਢੀ ਪੂਰੀ ਐਨ?
ਨੀਂਦ ਕੱਢੀ ਪੂਰੀ। ਦੋ ਦਿਨ ਆ ਸਾਡੇ ਕੋਲ।
ਪੂਰੀ ਐਨ ਘੁੰਮ ਜਾਂਦਾ ਬੈੱਡ ਤੇ ਪਿਆ ਵਾ ਉੱਪਰ ਹਨਾ।
ਹੋਰ ਹੋਰ 360 ਰਾਉਂਡ ਮਾਰਦੀ ਦਾ।
ਹੋ ਜਾਮਾ ਗੁੱਡ ਮਾਰਨਿੰਗ ਹੋ ਗਈ।
ਗੁੱਡ ਮਾਰਨਿੰਗ, ਵਧੀਆ ਜੀ।
ਆ ਕੀ ਬਣਾਤਾ?
ਕਾਫੀ ਜੀ।
ਕੌਫੀ ਤਾਂ ਲੱਗਦੀ ਦੁੱਧ ਲੱਗਦਾ ਹੈ।
ਇੱਕ ਸਾਡੀ, ਇੱਕ ਮਾਮਾ ਦੀ ਹੈ।
ਮੈਂ ਤਾਂ ਬਲੈਕ ਕਾਫੀ ਪੀਤੀ ਹੈ, ਇਹ ਮੇਰੇ ਦੁੱਧ ਵਾਲੀ ਕੌਫੀ ਹੈ।
ਗਰਮੀ ਥੋੜੀ ਦੇਖ ਲਓ।
ਮੈਂ ਬਲੈਕ ਕਾਫੀ ਪੀਤਾ ਹਲੇ।
ਅੱਛਾ, ਹਾਂਜੀ ਹਾਂ।
ਹਲੇ।
ਮੈਨੂੰ ਪਤਾ ਹੁੰਦਾ, ਬਾਅਦ ਵਿੱਚ ਕੁਛ ਫਿਰ ਪੀਣਗੇ, ਫਿਰ ਬਣਾ ਦਾਂਗੇ।
ਬਾਅਦ ਚ ਪੀਊਂਗਾ, ਪ੍ਰੋਟੀਨ ਸ਼ੇਕ ਵਗੈਰਾ ਪੀਊਂਗਾ।
ਸਹੀ।
ਹਲੇ ਨਹੀਂ। ਸਾਡੀ ਪੈਂਤੀ ਕੀ ਪੀਦਾ ਬਈ? ਸਾਡੀ ਪੈਂਤੀ, ਪੈਂਤੀ ਅੱਜ ਨਾ ਇੰਨੀ ਸੋਹਣੀ ਕਮੈਂਟ ਕੀਤੀ ਮੈਂ ਆ, ਕਹਿੰਦੇ ਪੈਂਤੀ ਸੋ ਕਿਊਟ, ਪੈਂਤੀ ਐਦਾਂ, ਪੈਂਤੀ ਐਦਾਂ। ਮੈਂ ਕਿਹਾ ਬਹੁਤ ਸ਼ਰਾਰਤੀ ਹੈ ਇਹ।
ਕਿਊਟ ਕਿਊਟ ਕੋਈ ਨਹੀਂ।
ਇਹ ਕਿਊਟ ਕਿਊਟ ਕੋਈ ਨਹੀਂ ਹੈਗਾ, ਦੱਸ ਦੇ।
ਫਿਰ ਸ਼ਰਾਰਤਾਂ ਵਾਲੀ ਉਮਰ ਹੈ ਜੀ, ਨਿਆਣਾ ਹੈ ਨਾ ਅਜੇ ਇਹ।
ਹਾਂ।
ਜਿੱਦਾਂ ਜਿੱਦਾਂ ਫਿਰ ਇਹਦੀ ਉਮਰ ਵਧਣੀ ਹੈ, ਫਿਰ ਇਹਨੇ ਸੁਸਤ ਹੋਣਾ ਜੀ। ਅਜੇ ਤਾਂ ਨਿਆਣਾ ਇਹ।
ਹਾਂ, ਐਦਾਂ ਕਹਦੇ ਕਿ ਪੈਂਤੀ को लाइट लेने की गलती कभी मत करना।
ਅਜੇ ਤਾਂ ਪੰਗੇ ਵਾਲੀ ਗੱਲ ਹੈ ਇਹ।
ਪੈਂਤੀ को लाइट लेने की गलती कभी मत करना, कि मैं तो लड़ाई की जड़ हूँ, है ना भाई? बहुत ਪੈਂਤੀ ਬਹੁਤ ਹੈ ਭਾਈ ਪੈਂਤੀ। ਦੇਖ ਇੱਧਰ ਮਾੜਾ, ਦੇਖ ਇੱਧਰ ਮਾੜਾ ਜਿਹਾ, ਦੇਖ ਇੱਧਰ ਮਾੜਾ ਜਿਹਾ, ਦੇਖ ਇੱਧਰ ਮਾੜਾ ਜਿਹਾ। ਵੈਰੀ ਗੁੱਡ। ਪੈ ਜਾ, ਪੈ ਜਾ, ਪੈ ਜਾ ਪੁੱਤ, ਪੈ ਜਾ। ਇੱਧਰ ਪੈ ਜਾਂਦਾ ਫਿਰ ਇੱਦਾਂ ਹੀ। ਇੱਕ ਨਾ ਇਹਦੀ ਉਹ ਖੂਬੀ ਇਹਦੇ ਵਿੱਚ, ਜਿਹਨੇ ਇਹਨੂੰ ਫੜ ਕੇ ਰੋਕਦੇ ਆਪਾਂ ਇਹਨੂੰ, ਇਹ ਕੁਝ ਸੈਕਿੰਡ ਬਾਅਦ ਰੁਕ ਜਾਂਦਾ, ਹਨਾ?
ਹਾਂਜੀ।
ਹਾਂ, ਵੀ ਤੁਸੀਂ ਆਪਣਾ ਲਾਡ ਪਿਆਰ ਕਰ ਲਓ, ਮੈਂ ਬਾਅਦ ਚ ਆਪਣੀ ਐਕਸ਼ਨ ਚ ਆਉਂਗਾ, ਹਨਾ ਪੈਂਤੀ? ਹਨਾ ਪੈਂਤੀ? ਹਨਾ ਪੈਂਤੀ? ਲਓ ਬਈ, ਤੇ ਬਸ ਕਰੋ ਆਪਣਾ ਕੰਮ ਕਰ, ਹੋਰ ਕੀ ਆ।
ਹਾਂਜੀ, ਸਟਾਰਟ।
ਵਿਹਲੇ ਨਹੀਂ ਬਹਿਣਾ, ਬਸ ਉੱਠ ਕੇ ਸਵੇਰੇ ਕੁਝ ਨਾ ਕਰੋ, ਘਰ ਸਾਫ਼ ਕਰੋ, ਕੰਮ ਕਰੋ, ਕੁਝ ਵੀ ਕਰੋ।
ਹਾਂਜੀ ਹਾਂਜੀ, ਹੁਣ ਲੱਗਾਂਗੇ ਚਾਹ ਪੀ ਕੇ ਫਿਰ ਹੋਵਾਂਗੇ ਜੀ ਸਟਾਰਟ।
ਬਸ ਠੀਕ ਹੋ ਗਿਆ। ਤੁਸੀਂ ਪੁੱਤਰ ਜੀ ਪਰਨਾ ਪੁਰਨਾ ਬੰਨ੍ਹ ਲਿਓ, ਠੀਕ ਹੈ? ਅੱਜ ਬਣਦਾ ਮੇਰੇ ਤੋਂ ਆਪਣਾ ਪ੍ਰੋਗਰਾਮ, ਮੁੰਡਿਆਂ ਨੇ ਸ਼ੋਪਿੰਗ ਕਰਕੇ ਆਉਣੀ ਆ। ਤੇ ਹਰਮਨ ਕੀ ਲੈ ਕੇ ਆਉਣਾ ਨੂੰ?
ਬੂਟ ਲੈ ਕੇ ਆਉਣੇ।
ਬੂਟ ਲੈ ਕੇ ਆਉਣਾ ਕਹਿੰਦਾ ਮੇਰੇ ਸਾਡੇ ਕਹਿੰਦਾ ਜੁੱਤੀਆਂ ਪਾ ਕੇ ਲੈ ਕੇ ਆ। ਮੈਂ ਕੋਲ ਚੱਲਾਂਗੇ, ਪਵਾ ਲਿਆਵਾਂਗੇ ਜਾ ਕੇ ਆਪਾਂ। ਤੇ ਕੰਮ ਕਰਨ ਬੈਠੀ ਫਿਰ ਆਪਾਂ ਚੱਲਦੇ, ਠੀਕ ਹੈ? ਤੇ ਓਕੇ ਸ਼ਾਮ ਸਿੰਘ, ਬਾਕੀ ਦਸਤਾਰ ਸਜਾ ਲਿਓ ਪੁੱਤਰ ਜੀ, ਤੇ ਮੈਂ 1 ਵਜੇ ਜਾ ਕੇ ਆਪਣਾ ਸਮਾਨ ਚੱਕ ਲਿਆ ਵੀਰ ਪੂਰਾ ਸਾਰਾ,
ਚਲੋ ਚਲੋ।
ਹਾਂਜੀ, ਬਿਲਕੁਲ ਸਹੀ ਹੈ।
ਠੀਕ ਨਹੀਂ? ਚੰਗਾ ਵੀ, ਮੈਂ ਸਮਾਨ ਜਾ ਕੇ ਲੈ ਕੇ ਆਇਆ ਤੇ ਤੁਸੀਂ ਆਉਂਦੇ ਮੇਰੇ ਨਾਲ ਦਸਤਾਰ ਸਜਾ, ਠੀਕ ਹੈ ਪੁੱਤ? ਫਿਰ ਆਪਾਂ ਚੱਲਾਂਗੇ ਆਪਾਂ, ਠੀਕ ਹੈ?
ਮੈਂ ਤਿਆਰ ਹੋ ਕੇ ਬੈਠਾ ਇਕੱਲੀ ਦਸਤਾਰ।
ਓਕੇ ਓਕੇ, ਬਸ ਮੈਂ ਵੀਰਾਂ ਨੂੰ ਚੱਕ ਲਿਆ, ਫਰਿੱਜ ਕੋ ਭਰ ਦਵਾਂ, ਉਸ ਤੋਂ ਬਾਅਦ ਆਪਾਂ ਚੱਲਦੇ, ਠੀਕ ਹੈ?
ਓਕੇ।
ਬਾਏ, ਮਿਲਦੇ ਆਂ ਅੱਗੇ ਫਿਰ। Danilo, dai una mano, no? ਹੈ ਦਵਿੰਦਰ? ਹੁਣ ਟਾਈਮ 12:30 ਹੋ ਗਏ ਆ ਤੇ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਮਿੱਤਰੋ, ਕੰਮ ਕਾਰ ਨਿਬੇੜ ਕੇ ਸਾਰਾ ਹੀ ਆਪਣਾ। ਤੇ ਬੰਦੇ ਆਪਣੇ ਰੈਡੀ ਨੇ। ਗੁਰਸ਼ਾਨ ਵੀਰ ਨੇ ਪੱਗ ਬੰਨ੍ਹ ਲਈ ਹੈ ਤੇ ਦਵਿੰਦਰ ਸਿੰਘ ਦੇ ਸਿਰ ਤੇ ਕੈਪ ਲੈ ਲਈ ਤੇ ਹੱਥ ਦੇ ਵਿੱਚ ਫੜ ਲਿਆ ਛਤਰੀ।
ਜ਼ਰੂਰੀ ਹੈ ਜੀ।
ਕਹਿੰਦਾ ਵੀ ਬਾਹਰ ਨਹੀਂ ਭਰੋਸਾ ਵੈਦਰ ਦਾ, ਵੀ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਹੈ। ਸਵੇਰੇ ਧੁੱਪ ਲੱਗੀ ਜੀ ਬਹੁਤ ਸੋਹਣੀ, ਜਦ ਆਪਾਂ ਸਮਾਨ ਸਮੂਨ ਲੈ ਕੇ ਆਏ ਨਾ, ਉਦੋਂ ਬਹੁਤ ਸੋਹਣੀ ਧੁੱਪ ਲੱਗੀ ਵੀ ਸੀਗੀ। ਤੇ ਹੁਣ ਦੇਖੋ ਦੁਬਾਰਾ ਫੇਰ ਮੌਸਮ ਮੀਂਹ ਵਾਲਾ ਬਣ ਗਿਆ। ਪਰ ਹੁਣ ਆਪਾਂ ਚੱਲਦੇ ਹਾਂ ਤੇ ਸਿੱਧਾ ਜਾਣਾ। ਅੱਜ ਕੀ ਲੈਣਾ ਕੀ ਕੁਛ ਆ ਬਾਈ, ਉਹ ਤੁਹਾਨੂੰ ਮਿੱਤਰੋ ਬਲੌਗ ਦੇ ਵਿੱਚ ਹੀ ਦਿਖਾਵਾਂਗੇ ਆਪਾਂ ਵੀ ਕਿਹਨੇ ਕੀ ਕੁਛ ਲੈਣਾ। ਗੁਰਸ਼ਾਨ ਦਾ ਵੀ ਕੁਛ ਪਲਾਨ ਬਣਦਾ ਕੁਛ ਮਾੜਾ ਮੋਟਾ ਖਰੀਦਣ ਦਾ, ਤੇ ਮੇਨ ਜਿਹੜਾ ਪਲਾਨ ਬਣਦਾ ਉਹ ਆਪਣੇ ਦਵਿੰਦਰ ਸਿੰਘ ਦਾ ਬਣਦਾ, ਕੋਈ ਚੀਜ਼ ਕਹਿੰਦਾ ਵੀ ਅੱਜ ਖਰੀਦ ਕੇ ਲੈ ਕੇ ਆਉਣੀ ਆ।
ਇਹਨਾਂ ਦੇ ਪਲਾਨ ਕਰਕੇ ਸਾਡਾ ਪਲਾਨ ਬਣਿਆ।
ਸਾਡਾ ਪਲਾਨ ਬਣ ਗਿਆ, ਨਹੀਂ ਸਾਡੇ ਪਲਾਨ 'ਚ ਹੋਰ ਸੀਗੇ, ਅੱਜ ਚੇਂਜ ਹੋ ਗਿਆ। ਹਰਮਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਜਿਹੜਾ ਹਰਮਨ ਨੇ ਆਹ ਕੋਟੀ ਪਾਈ ਆ, ਇਹਦਾ ਕਲਰ ਕੀ ਆ, ਪੰਜਾਬੀ 'ਚ ਕੀ ਕਹਿੰਦੇ ਇਹਨੂੰ, ਹਿੰਦੀ 'ਚ ਕੀ ਕਹਿੰਦੇ ਆ, ਇੰਗਲਿਸ਼ ਕੀ ਕਹਿੰਦੇ ਆ ਤੇ ਇਟਾਲੀਅਨ 'ਚ ਰੰਗ ਦਾ ਕੀ ਨਾਂ ਹੈ। ਤੇ ਜਿਹੜੇ ਜਿਹੜੇ ਮੇਰੇ ਵੀਰ ਭੈਣਾਂ ਆਪਣੇ ਵਲੌਗ ਦੇਖਦੇ ਨੇ ਤੇ ਜਰੂਰ ਕਮੈਂਟ ਕਰਿਓ ਵੀ ਕਿਹੜਾ ਰੰਗ ਹੈ। ਹਰਮਨ, ਕਿਹੜਾ ਰੰਗ ਹੈ ਭਲਾ ਇਹ? ਇਹ ਤੁਹਾਨੂੰ ਕੱਲ ਨੂੰ ਦੱਸਾਂਗੇ ਅਸੀਂ ਫਿਰ ਕੱਲ ਦੇ ਵਲੌਗ ਦੇ ਵਿੱਚ, ਹਨਾ?
ਹਾਂਜੀ ਹਾਂਜੀ, ਚੱਲੇ ਚੱਲੇ।
ਹਾਂ, ਚੱਲੀਏ ਫਿਰ, ਰੈਡੀ ਹੋ ਤੁਸੀਂ ਵੀ ਖਰੀਦਣਾ ਕੁਝ?
ਹਾਂ, ਵੇਖਾਂਗੇ ਉੱਥੇ ਜਾ ਕੇ, ਬਣ ਗਈ ਸਲਾਹ।
ਲਓ ਵੀ ਮੁੰਡਿਓ, ਛਾ ਜਾਓ ਹੁਣ, ਕਰ ਲਓ ਸ਼ੋਪਿੰਗ ਜਿਹੜੀ ਕਰਨੀ ਆ। ਆਪਾਂ ਆਏ ਆ ਮਿੱਤਰੋ ਗਲੋਬੋ ਮਾਰਕੀਟ ਦੇ ਵਿੱਚ, ਬਹੁਤ ਵੱਡੀ ਮਾਰਕੀਟ ਹੈ। ਜਿਹੜੇ ਇਟਲੀ ਦੇ ਵਿੱਚ ਹੈ ਉਹ ਤਾਂ ਲਗਭਗ ਸਾਰੇ ਹੀ ਜਾਣਦੇ ਹੋਣਗੇ ਇਹ ਵਾਲੀ ਮਾਰਕੀਟ ਨੂੰ। ਇੱਥੇ ਹਰ ਚੀਜ਼ ਮਿਲ ਜਾਂਦੀ ਆ। ਸਿਆਲ ਵਾਲੇ ਬੂਟ ਦੇਖੋ ਮਿੱਤਰੋ ਪਾਉਣ ਵਾਸਤੇ। ਇਹ ਲੇਡੀਜ਼ ਨੇ ਸਾਰੀ, ਆਹ ਬਾਈ ਲਾਈਨ ਤਾਂ ਲੇਡੀਜ਼ ਹੈ, ਜੈਂਟਸ ਪਰਲੇ ਪਾਸੇ ਹੋਣਗੇ। ਦੇਖੀਏ ਪਹਿਲਾਂ ਬੂਟ ਦੇਖ ਲਈਏ ਪਹਿਲਾਂ।
ਹਾਂਜੀ ਹਾਂਜੀ।
ਇਹਦਾ ਪਾਵਰ ਬੈਂਕ ਨਹੀਂ, ਪਾਵਰ ਬੈਂਕ
ਮੁੰਡੇ ਅੱਛੀ ਰੋਕ ਗਏ, ਅੱਛੀ ਰੋਕ।
ਹੈ। ਪਹਿਲੇ ਤਾਂ ਬੂਟ ਦੇਖ ਕੇ ਆਉਂਦੇ ਇੱਧਰ ਆਵੇ। ਆ ਦੇਖੋ ਇੱਧਰ ਸਾਰੀ ਇੱਥੋਂ ਲੈ ਕੇ ਉਹ ਤੱਕ ਸਾਰਾ ਏਰੀਆ ਇਹ ਜੁੱਤੀਆਂ ਦਾ ਹੀ ਇੱਧਰ ਸਾਰਾ ਪਾਸਾ ਮਿੱਤਰੋ। ਕਿਹੜੇ ਬੂਟ ਲੈਣੇ ਤੁਸੀਂ?
ਕੰਮ ਵਾਲੇ ਬੂਟ ਲੈਣੇ ਆ ਭਾਜੀ, ਸੇਫਟੀ Shoe ਜੀ।
ਤੁਹਾਡੇ ਆਹ ਆਪਾਂ ਲੈਣਾ ਆ, ਮਿਲਿਆ ਹੀ ਦਾ
ਸੇਫਟੀ ਸ਼ੂਜ਼।
ਹਾਂਜੀ ਹਾਂਜੀ।
ਹਾਂ,
ਅੱਜ ਲੱਗੇ ਹੋਏ ਆ।
ਯਾਰ ਜੁੱਤੀ ਆ ਵੀ ਬਹੁਤ ਸੋਹਣੀ ਹੋਈ
ਨਿਕਲ ਵਾਲੀ, ਨਿਕਲ ਵਾਲੀ।
ਹੈ, ਹਨਾ?
ਹੂੰ।
ਇਟਾਲੀਅਨ ਜੁੱਤੀਆਂ ਦੀ ਲੁੱਕ ਇਦਾਂ ਦੀ ਹੀ ਹੁੰਦੀ ਆ। ਕੁਛ ਨਾ ਲਵੇ ਚ ਪੁੱਤ ਪੈਰ ਇੱਕ।
ਇੱਕ ਆ ਵੀ ਆ।
ਨਹੀਂ ਨਹੀਂ, ਇਹ ਤਾਂ ਮੈਂ ਪਾਈ ਵੀ ਸੇਮ ਤੇ ਨਾਲ ਇਹ ਨਾਲ ਤਾਂ ਲੱਭ ਸਾਈਜ਼ ਇੱਕ। ਜੁੱਤੀਆਂ ਉੱਤੇ ਡਿਸਕਾਊਂਟ ਬਹੁਤ ਲੱਗਿਆ ਹੋਇਆ ਦੇਖੋ, 50 ਯੂਰੋ ਤੋਂ ਕੱਟ ਕੇ 35 ਯੂਰੋ 'ਚ ਲੱਗੀ ਹੋਈ ਆ। 30% ਡਿਸਕਾਊਂਟ ਲੱਗਿਆ ਹੋਇਆ ਹੈ। ਪਰ ਮੈਨੂੰ ਮਿੱਤਰੋ ਆਹ ਵਾਲੀ ਜੁੱਤੀ ਪਸੰਦ ਆਈ ਆ। ਇਹਦਾ ਸਾਈਜ਼ ਆਪਾਂ ਨੂੰ ਹੋਰ ਨਹੀਂ ਮਿਲ ਰਿਹਾ, ਇਹੀ ਸਾਈਜ਼ ਹੈ ਬਸ, ਛੋਟਾ ਜਿਹਾ ਬੱਚਿਆਂ ਵਾਲਾ ਸਾਈਜ਼ ਹੈ।
ਆ ਕਿਵੇਂ?
ਇਹ ਵੀ ਨਹੀਂ ਇੰਨੀ ਖਾਸ ਵਧੀਆ ਲੱਗੀ ਮੈਨੂੰ। ਮੈਨੂੰ ਆਹ ਘੈਂਟ ਲੱਗਿਆ ਆਹ ਵਾਲੀ ਲੁੱਕ ਜੁੱਤੀ ਦੀ, ਪਰ ਸਾਈਜ਼ ਮਿਲ ਜਾਵੇ ਫਿਰ ਆਪਾਂ ਲੈ ਲਾਂਗੇ, ਅਦਰਵਾਈਜ਼ ਕੈਂਸਲ ਕੈਂਸਲ। ਆ ਵੀ ਸੋਹਣੀ ਜੁੱਤੀ ਹੈ ਨਾ, ਹੈ ਕੁਛ ਤੇ ਯਾਰ ਇੱਕ ਵਾਰ ਇਹਦੇ ਨਾਲ ਜੁੱਤੀ ਸੀਗੀ, ਕਿਹੜੇ ਸੰਨ 'ਚ ਸੀ ਭਲਾ?
ਹੂੰ ਹੂੰ ਹੂੰ। 19 ਵਿੱਚ, 2019 ਵਿੱਚ।
19-20 ਦੇ ਵਿੱਚ। ਸੋਹਣਾ ਹੰਢਾਇਆ ਆਪਣੇ ਆਪ ਬੂਟ ਮਿੱਤਰੋ ਆਹ ਵਾਲਾ ਵੀ। ਮੇਰਾ ਦਿਲ ਕਰਦਾ ਹੈ ਟਰਾਈ ਕਰ ਲਈ ਹੈ।
ਦੁਬਾਰਾ ਲੈਣਾ, ਦੁਬਾਰਾ ਲੈਣਾ। ਲੈ, ਅਸਲੀ ਲੈਦਰ ਦੀ ਫੀਲ ਲੱਗੀ ਹੁੰਦੀ ਹੈ।
ਹਾਂ, ਸਹੀ ਗੱਲ ਹੈ। ਸ਼ਾਨਦਾਰ ਜੁੱਤੀ ਹੈ ਮਿੱਤਰੋ। ਇਹਨੂੰ ਸਪੋਰਟਸ ਆਪਣੀ ਜੀਨ ਦੀ ਪੈਂਟ ਵੀ ਪਾ ਸਕਦੇ ਹਾਂ ਆਪਾਂ ਤੇ ਫਾਰਮਲ ਪੈਂਟ ਵੀ ਪਾ ਸਕਦੇ ਹਾਂ।
ਹੂੰ। ਆ ਕਿਵੇਂ ਲੱਗਦਾ?
ਤੈਨੂੰ ਕਿੱਦਾਂ ਲੱਗਦਾ?
ਦੂਰੋਂ ਪਈ ਸੋਹਣਾ ਲੱਗਦਾ ਤਾਂ ਪੈਰਾਂ 'ਚ ਪਾਏ ਨਹੀਂ ਸੋਹਣਾ ਲੱਗਿਆ।
ਥੋੜਾ ਵੱਡਾ ਲੱਗਦਾ ਨਾ। ਬਸ ਓਕੇ ਫਿਰ ਰਹਿਣ ਦੀਏ। ਮੈਨੂੰ ਆ ਵੀ ਸੋਹਣਾ ਲੱਗਿਆ ਬੂਟ ਦੇਖੀ ਤਾਂ।
ਸੋਹਣਾ ਨੀ ਲੱਗੇ।
ਹੈ, ਸੋਹਣਾ ਲੱਗਦਾ ਹੈ।
ਹੂੰ, ਸਹੀ।
ਕਿੰਨਾ ਸੋਹਣਾ ਦੇਖੇ ਲੈਦਰ ਕਿੱਦਾਂ ਦਾ ਇਹਦਾ,
ਪਾ ਕੇ ਦੇਖ ਲਓ ਨਾ।
ਹਨਾ? ਜਿੱਦਾਂ ਐਨ ਪੂਰਾ ਫੌਜੀ ਦੇ ਬੂਟ ਦੀ ਫੀਲਿੰਗ ਆ ਰਹੀ ਹੈ ਐਨ ਪੂਰੀ। ਲੱਗਿਆ ਕਿੰਨੇ ਦਾ ਇਹ? ਹੈ ਵੀ 50 ਯੂਰੋ ਦਾ, ਫਿਰ ਫੀਲਿੰਗ ਤਾਂ ਆਉਣੀ ਹੋਏ। ਆਹ ਜ਼ਿਆਦਾ ਬੈਸਟ ਲੱਗਿਆ ਮੈਨੂੰ ਇਹਦੇ ਆਹ ਸਾਹਮਣੇ ਫਰੰਟ ਤੇ ਚੀਜ਼ਾਂ ਨਾਲੋਂ ਨਾ ਇਹ ਸਿੰਪਲ ਲੁੱਕ ਦੇ ਵਿੱਚ ਹੈ। ਇਹਦਾ ਨਿਕਾਲ ਸਾਈਜ਼ ਬੇਟੀ।
ਬੂਟ ਉਹੀ ਸੇਮ ਹੀ ਦੇਖਿਆ,
ਸੇਮ।
ਸੇਮ ਹੈ। ਨਹੀਂ, ਇਹਦੀ ਜਿੱਪ ਨਹੀਂ ਹੈਗੀ, ਹੈਗੀ ਹੈਗੀ ਹੈਗੀ। I will try this boot. ਆਹ ਬੂਟ ਚੈੱਕ ਕਰਿਆ ਮਿੱਤਰੋ, ਪਾ ਕੇ ਆਪਾਂ ਦੇਖ ਰਹੇ ਹਾਂ ਬੂਟ ਨੂੰ ਕਿੱਦਾਂ ਲੱਗਦਾ ਲੁੱਕ ਇਹਦੀ ਬੂਟ ਦੀ, ਦੋਵਾਂ 'ਚ ਕੀ ਫਰਕ ਲੱਗਦਾ ਹੈ। ਇਹ ਥੋੜਾ ਬਲੈਕ ਦੇ ਵਿੱਚ ਹੈ, ਇਹ ਹੈਗਾ ਬਰਾਊਨ ਸ਼ੇਡ ਦੇ ਵਿੱਚ। ਕਿੱਦਾਂ ਲੱਗਦਾ ਸ਼ਾਨ?
ਮੈਨੂੰ ਤਾਂ ਆਹ ਘੈਂਟ ਲੱਗਦਾ।
ਆਹ ਵਾਲਾ ਆਹ ਰੱਖ ਕੇ ਆਪਾਂ ਪਾ ਜਾਂਦੇ ਹਾਂ
ਉਹ ਜ਼ਿਆਦਾ ਘੈਂਟ।
ਜ਼ਿਆਦਾ ਘੈਂਟ ਦੇਖਦੇ ਕਿਆ ਬਣਦਾ ਪਰ
ਮੈਂ ਵੀ ਪਾ ਕੇ ਦੇਖਣਾ ਇੱਕ ਵਾਰੀ।
ਫਿਰ। ਓਹ, ਕਿਵੇਂ ਲੱਗਦਾ
ਸਹੀ ਲੱਗਦਾ, ਸਖਤ ਹੈ, ਸਖਤ ਬੜਾ।
ਹੈ? ਸਖਤ ਹੈ।
40 ਨੰਬਰ ਮੇਰੇ ਪੂਰਾ ਪੂਰਾ।
ਨਹੀਂ, ਉਹ ਤਾਂ ਫਿਰ ਸਹੀ, ਹੁਣ ਤਾਂ ਫਿਟਿੰਗ ਤਾਂ ਘੈਂਟ ਆਉਂਦੀ ਹੈ ਨਾ, ਜੇ ਪੈਰ ਦੇ ਤੁਰਨ ਲੱਗੇ ਬੰਦਾ ਐਂ ਪੂਰਾ ਵਧੀਆ ਹੁੰਦਾ, ਜਿਵੇਂ ਘੋੜੇ ਦੇ ਖੁਰੀਆਂ ਲੱਗੀਆਂ ਹੁੰਦੀਆਂ।
ਫਿਟਿੰਗ
ਹਾਰਡ ਹੈ ਨਾ ਕਾਫੀ ਜ਼ਿਆਦਾ। ਦਵਿੰਦਰ ਸਿੰਘ ਇੱਧਰ ਬੈਠਾ ਹੈ, ਤੈਨੂੰ ਉੱਥੇ ਲੱਭੀ ਜਾਂਦੇ ਆ ਬੰਦੇ।
ਅੱਛਾ ਜੀ।
ਆਇਆ ਕੋਈ ਪਸੰਦ?
ਪਸੰਦ ਤਾਂ ਹੁਣ ਐ ਹੋਈ ਵਾ ਗੱਲ ਭਾਜੀ।
ਆ ਤਾਂ ਸੇਫਟੀ Shoe ਹੈ।
ਆਹ ਬੂਟ ਆ ਸਕੇਚਰ ਦਾ ਜੀ, ਇਹ ਰਿਲੈਕਸ ਬਹੁਤ ਆ।
ਹਾਂ,
ਇਹ ਸੇਫਟੀ ਹੋ ਜਾਈ ਹੁਣ ਕੰਮ ਨੂੰ ਤਾਂ ਚੱਲ ਜਾਣਾ ਹੀ ਕੰਮ, ਤੇ ਉਹਨੂੰ ਪਾ ਕੇ ਜੀ ਇਹ ਲੱਗ ਜੇ ਕੁਛ ਨਹੀਂ, ਐ ਲੱਗਦਾ ਵੀ ਨਾ ਕੁਛ ਨਹੀਂ ਸਹੀ ਗੱਲਬਾਤ।
ਲੱਕੜ ਦੀ, ਲੱਕੜ ਦੀ ਹੈ ਨਾ,
ਹਾਂ ਜੀ ਹਾਂ, ਉਹਦਾ ਠੀਕ ਹੈ ਜੀ, ਬੂਟ ਆ ਵੀ ਵਧੀਆ।
ਵਧੀਆ।
ਤੇ ਇਹ 44 ਸਾਈਜ਼ ਹੈ ਜੀ, 45 ਮੇਰੇ ਸਹੀ ਆਉਂਦਾ ਉਦਾਂ।
ਬਸ ਇਹ ਫਿੱਟ ਦੇਖ ਕੇ ਲੈ ਲਈ ਆਪਣਾ।
ਬਹੁਤ ਬੂਟ ਮਾਮਾ, ਸਾਰਾ ਮੁਲਕ ਹੀ ਉੱਧਰ ਆ ਬਾਲ।
ਆ ਗਿਆ ਹਲੋ ਤੱਕ ਦਿੱਤਾ ਮਤਲਬ।
ਵੇਖਿਆ ਆ, ਕੋਈ ਆਇਆ ਨਹੀਂ। ਗਾਂਹ ਜਾ ਕੇ ਵੇਖਨੇ ਆ ਨਾ, ਕੁੜੀਆਂ ਦੇ ਸੈਕਸ਼ਨ ਆ, ਇੱਥੋਂ ਤੱਕ ਤਾਂ ਮੈਂ ਵੇਖਿਆ ਹਨਾ, ਗਾਂਹ ਆ ਅਗਲੇ ਬੰਨੇ ਕੁੜੀਆਂ ਦੇ ਆ।
ਹਾਂ ਹਾਂ ਹਾਂ, ਗਾਂ ਹੈ ਮੁੰਡਿਆਂ ਦਾ। ਹਾਂ, ਡਿਸਟਰਬ ਕਰਤਾ ਮਾਮਾ ਤਾਂ ਆਪਣਾ। ਬਣਦੀ ਗੱਲ।
ਨਹੀਂ, ਗੱਲ ਤਾਂ ਠੀਕ ਹੈ ਜੀ, ਮੈਨੂੰ ਇਹ ਵੀ ਜੀ ਇਹਦੇ ਨਾਲ ਦਾ 45 ਚ ਮਿਲ ਜਾਂਦੀ ਤੇ ਸਹੀ ਹੈ। ਉਹ ਵੀ ਠੀਕ ਨੇ ਜੀ ਬੂਟ ਤਾਂ।
ਰੰਗ ਤਾਂ ਦਵਿੰਦਰ ਸਾਰੇ ਇਹਨਾਂ ਦੇ ਜਾਂ ਕੰਮ ਵਾਲੇ ਬੂਟ ਦਾ ਰੰਗ ਤਾਂ ਇੱਕੋ ਹੋਣਾ ਬਸ, ਹਰਾ ਹਰਾ ਸਾਰਿਆਂ ਦਾ।
ਹਾਂ ਜੀ ਹਾਂ, ਉਹ ਤਾਂ ਹੈ। ਨਹੀਂ, ਇਹਦੀ ਆਹ ਚੀਜ਼ ਸੈੱਟ ਲੱਗੀ ਮੈਨੂੰ ਤਾਂ।
ਅੱਜੇ ਲੱਗਦੇ ਨੀਲਾ ਪੀਲਾ। ਫਿੱਟ ਲੱਗੀ, ਸਹੀ ਹੈ, ਡਨ ਹੈ ਫਿਰ ਪੈਰ। ਸੇਫਟੀ ਹੋ ਸੇਫਟੀ ਲਿਖਿਆ ਤਾਂ ਸੇਫਟੀ ਨਾਲੇ ਸੇਫਟੀ ਬੂਟ।
ਵੈਸੇ ਮੈਨੂੰ ਤਾਂ ਆਹ ਵੀ ਸੈੱਟ ਲੱਗਦੀ।
ਇਹ ਤਾਂ ਅੱਜੇ ਲੱਗਦਾ ਬਲੂ ਕਲਰ ਦਾ, ਜਾਂ 4 ਦਿਨ ਬਾਅਦ ਘਾਹ ਵੱਢਿਆ ਨਾ, ਹਰਾ ਹੋ ਜਾਣਾ ਨੇ।
ਨਹੀਂ, ਕਲਰ ਨਹੀਂ, ਮੈਂ ਤਾਂ ਕੰਫਰਟੇਬਲ ਦੀ ਗੱਲ ਕਰਦਾ ਜੀ।
ਹਾਂ, ਇੱਧਰ ਪਈ ਆ ਸਾਰੀ ਨੋਵੋ ਕਲੈਕਸ਼ਨ, ਨਿਊ ਕਲੈਕਸ਼ਨ ਪਈ ਆ ਐਡੀਡਾਸ ਦੇ ਬੂਟਾਂ ਦੀ। ਚੈੱਕ ਕਰੋ ਮਿੱਤਰੋ ਬੂਟ, ਤੇ ਤੁਹਾਨੂੰ ਰੇਟ ਦੱਸ ਦਿੰਦੇ ਕਿੱਦਾਂ ਬੂਟਾਂ ਦਾ। 48 ਯੂਰੋ ਤੇ 90 ਸੈਂਟ, 55 ਨੂੰ ਕੱਟ ਕੇ। ਮੰਨ ਲਓ ਵੀ ਡਿਸਕਾਊਂਟ ਹਰ ਚੀਜ਼ ਉੱਤੇ ਹੁਣ ਲੱਗਿਆ ਹੋਇਆ ਹੈ। ਐਡੀਡਾਸ ਦੇ ਸ਼ੂਜ਼ ਗਰਮੀ ਪਾਉਣ ਵਾਸਤੇ ਬੈਸਟ ਰਹਿੰਦੇ ਨੇ, ਸਨੀਕਰਸ ਰਹਿੰਦੇ ਆ, ਗਰਮੀ ਪਾਉਣ ਨੂੰ ਬੈਸਟ ਨੇ ਬਿਲਕੁਲ ਐਨ।
ਵਾਈਟ ਦੇ ਵਿੱਚ ਵੀ ਹੈ ਤੇ ਬਲੈਕ ਦੇ ਵਿੱਚ ਵੀ ਹੈ।
ਕਿੰਨਾ 42 ਨੰਬਰ
ਤੇ ਇੱਧਰ ਬੱਚਿਆਂ ਦੇ ਕੋਈ ਚੀਜ਼ ਪਸੰਦ ਆ ਨਹੀਂ ਰਹੀ। ਗੁਰਸ਼ਾਨ ਦੇ ਦੋ ਜੋੜੇ ਪਸੰਦ ਆਏ ਆ, ਲੱਗਿਆ ਹੋਇਆ ਵਾ ਜੱਦੋ ਜਹਿਦ ਦੇ ਵਿੱਚ।
ਮੈਨੂੰ ਯਾਰ, ਮੈਨੂੰ ਆਹ ਦੋ ਜੋੜੇ ਪਸੰਦ ਆਏ ਉਰੇ। ਆਹ ਤਾਂ ਜਿਹੜੇ ਵਧੀਆ
ਇਹ ਕਿਹੜੇ ਐਕਸ਼ਨ ਦੇ ਆ?
ਹਾਂਜੀ,
S6 ਦੇ।
ਐਸਿਕਸ ਦੇ।
ਐਕਸੈਸ ਜੀ।
ਇਹ ਸਪੋਰਟਸ ਸ਼ੂਜ਼ ਐ, ਇਹ ਪਾ ਕੇ ਦੌੜ ਭੱਜਣਾ ਕਰਨੀ ਜ਼ਰੂਰੀ ਆ, ਜ਼ਰੂਰੀ ਆ।
ਜ਼ਰੂਰੀ ਹੈ
ਕੰਮ ਕੁੰਮ ਲਈ ਵੀ ਚੱਲ ਜਾਂਦੇ
ਹਾਂ, ਹਲਕੇ ਆ ਨਾਲੇ।
ਕੰਮ, ਹਾਂ।
ਸਾਰੇ। ਹਾਂਜੀ,
ਹਾਂ, ਇਹ ਸਾਰੇ ਸਪੋਰਟਸ ਸ਼ੂਜ਼ ਆ ਇੱਧਰ।
ਜਲ
ਹੁਣ ਤੋਂ ਲਾਈ
ਜਿੱਦਾਂ ਇੱਧਰ ਪਏ ਨੇ, ਇਹ ਸਾਰੇ ਫੁੱਟਬਾਲ ਖੇਡਣ ਵਾਸਤੇ ਸਟੱਡ ਬੂਟ, ਜੋ ਵੀ ਹਲਕੇ ਪਏ ਮਿੱਤਰੋ ਐਨ। ਤੇ ਇੱਧਰ ਪੂਮਾ ਦੇ ਪਏ ਨੇ ਔਰੇਂਜ ਕਲਰ ਦੇ ਵਿੱਚ ਸਟੱਡ। ਤੇ ਤੁਹਾਨੂੰ ਆਪਾਂ ਨਾਈਕ ਵੀ ਦਿਖਾ ਦਈਏ ਥੋੜਾ ਜਿਹਾ। ਨਾਈਕ ਆ ਦੇਖੋ, ਨਾਈਕ ਦਾ Shoe ਇੱਧਰ ਵੀ ਨਾਈਕ ਦਾ ਪਿਆ। ਆ ਵੀ ਘੈਂਟ ਸੋਹਣਾ ਬੂਟ ਬਲੈਕ ਦੇ ਵਿੱਚ। ਗੁਰਸ਼ਾਨ ਵੀਰ, ਆ ਦੇਖਿਓ ਬੇਟੇ, ਆ ਕਰੋ ਚੈੱਕ, ਬੂਟ ਕਿੰਨਾ ਵਧੀਆ ਆ, ਡੰਕ ਸਟਾਈਲ
ਮੈਨੂੰ ਨਹੀਂ ਆ ਕੱਟ ਉਧਰ ਵਾਲਾ।
80 ਸੋਹਣਾ ਲੱਗਿਆ। ਤੇਰੇ ਮੰਮਾ ਨੂੰ ਹਰਾ ਰੰਗ ਪਸੰਦ ਨਹੀਂ ਹੈਗਾ। ਆ ਕਿੱਦਾਂ ਬਲੈਕ ਕਲਰ ਤਾਂ ਹੈਗਾ ਨਹੀਂ ਜ਼ਿਆਦਾ, ਰੈੱਡ ਦੇ ਵਿੱਚ ਵੀ ਹੈਗਾ, ਨਾਈਕ ਲਿਖਿਆ ਵਾ, ਵਾਈਟ ਬਲੂ ਵੀ ਹੈਗਾ, ਵਾਈਟ ਪਿਓਰ ਵਾਈਟ ਵੀ ਹੈਗਾ, ਬਲੈਕ ਐਂਡ ਵਾਈਟ ਵੀ ਹੈਗਾ। ਕਿਹੜਾ ਪਾਂਡਾ ਕਲਰ ਹੈ ਨਾ ਇਹ
ਪੰਡ। ਹਾਂਜੀ, ਡੰਕ।
ਡੰਕ ਮਿੱਤਰੋ, ਇਹ ਇੰਨਾ ਜ਼ਿਆਦਾ ਡੰਕ ਨਹੀਂ ਹੈਗਾ ਇਹ, ਡੰਕ ਨਹੀਂ, ਵੈਸੇ ਸਿੰਪਲ ਨਾਈਕ ਹੈ, ਪਰ ਇੰਨਾ ਜ਼ਿਆਦਾ Trending ਦੇ ਵਿੱਚ ਚੱਲਿਆ ਨਾਈਕ ਵਾਲਿਆਂ ਦਾ ਜਿਹੜਾ ਪਾਂਡਾ ਦੇ ਵਿੱਚ ਕਲਰ ਹੈ, ਇਹਦੀ ਸ਼ਾਰਟੇਜ ਲੱਗੀ ਰਹਿੰਦੀ ਹਰ ਟਾਈਮ।
ਰੰਗ ਨਹੀਂ ਹੈਗਾ।
ਮਾਰੋ ਫਿਰ ਨਿਗਾਹ, ਬੋਲਾਂ ਹੀ ਬੋਲਾਂ ਲੱਗੀਆਂ ਤੇ ਬੈਗ ਹੀ ਬੈਗ ਪਏ ਆ। ਇਹਦੇ ਨਾਲ ਦਾ ਬੈਗ ਸੇਮ ਮੇਰੇ ਕੋਲ ਜਿਹੜਾ ਮੈਂ ਜਿਮ ਲੈ ਕੇ ਜਾਂਦਾ ਹੁੰਦਾ। ਇਹ ਸਾਰੇ ਬੈਗ ਉਹ ਨੇ ਜਿਹੜੇ ਆਪਣੇ ਸਪੋਰਟਸ ਖੇਡਣ ਵਾਸਤੇ ਲੈ ਕੇ ਜਾਂਦੇ ਆ। ਕਿਸੇ ਨੇ ਛੋਟਾ ਲੈਣਾ, ਕਿਸੇ ਨੇ ਵੱਡਾ ਬੈਗ ਲੈਣਾ। ਮੇਰੇ ਕੋਲ ਆਪਣੇ ਕੋਲ ਆਹ ਵਾਲਾ ਬੈਗ ਹੈ। ਹੋਰ ਕੀ ਲੈਣਾ ਫਿਰ? ਕੋਈ ਪੈਂਟ ਪੂੰਟ ਲੈਣੇ ਕੋਈ
ਹੋਰ ਕੀ ਲੈਣਾ? ਫੰਟ ਫੁੰਟ ਦੇਖ ਲਓ, ਦੇਖ ਲਓ।
ਹੈ? ਕੋਈ ਟੀ-ਸ਼ਰਟ, ਕੋਈ ਪੈਂਟ ਸਕੂਲ ਨੂੰ ਪਾਉਣ ਵਾਸਤੇ?
ਪੈਂਟ ਦੇਖ ਲਓ।
ਪੈਂਟ ਲੈਣੀ ਜੇ ਬੂਟ ਪਸੰਦ ਆ ਲੈ ਲੈ।
ਨਹੀਂ।
ਲੈਣੇ ਮਤਲਬ ਜੱਦ ਐ ਜਿੱਦ ਜੱਟਾਂ ਵਾਲੀ ਜਿੱਦ ਪੂਰੀ ਐਨ ਅੜ ਗਿਆ ਕੰਮ।
ਜਿਸ ਤਰ੍ਹਾਂ ਦਾ ਆੜੇ।
ਅੱਜ ਦਾ ਬਾਈ ਦਵਿੰਦਰ ਛਾ ਗਿਆ ਮੇਰੇ ਤੋਂ, ਦਵਿੰਦਰ ਸਾਰਿਆਂ ਦੇ ਵਿੱਚੋਂ, ਬਾਕੀ ਸਾਰੇ ਤਾਂ ਲਾਈਨਾਂ ਦੇ ਵਿੱਚ ਨਾ ਗੇੜੀ ਕੱਢਣ ਜੋਗੇ ਰਹਿ ਗਏ ਨੇ। ਦਵਿੰਦਰ ਸਿੰਘ ਮਾਰ ਗਿਆ ਜਮੱਲਾ। ਦਵਿੰਦਰ ਨੇ ਦੋ ਜੋੜੇ ਬੂਟਾਂ ਦੇ ਮਿੱਤਰੋ ਸਿਲੈਕਟ ਕਰਤੇ ਨੇ, ਸੇਫਟੀ Shoe ਸਿਲੈਕਟ ਕਰਤੇ ਨੇ, ਫੋਰਐਵਰ ਬੈਟਰ ਸਿਲੈਕਟ ਕਰਤਾ ਹੈ, ਜਰਾਬਾਂ ਲੈ ਲਈਆਂ। ਆਹ ਵਾਲਾ ਦਿਖਾ ਦਵਿੰਦਰਾ, ਪੂਮਾ ਜੋੜਾ ਕਿੱਦਾਂ ਲਿਆ ਫਿਰ ਤੈਂ? ਉਹ ਤੁਹਾਨੂੰ ਮੈਂ ਦੇਖ ਲਿਆ। ਦੇਖੋ, ਇੱਕ ਆਹ ਵਾਲਾ ਲਿਆ ਜੋੜਾ ਮੁੰਡੇ ਨੇ ਪੂਮਾ। ਕਲਰ ਚੈੱਕ ਕਰੋ, ਕਾਫੀ ਕਲਰ ਬੂਟ ਦਾ ਰੰਗ ਹੈ ਤੇ ਵਾਈਟ ਦੇ ਵਿੱਚ ਥੋੜੀ ਲਾਈਨਿੰਗ ਹੈ, ਸੋਹਣਾ ਬੂਟ ਹੈ, ਵਧੀਆ ਪੂਮਾ ਦਾ ਓਰੀਜਨਲ ਸ਼ੂਜ਼। ਤੇ ਕਿੰਨੇ ਪੈਸੇ ਤੁਸੀਂ ਖਰਚ ਦਿੱਤੇ ਨੇ ਇਹਦੇ ਉੱਤੇ?
ਇਹ ਤਾਂ ਹੁਣ ਜਦ ਬਿੱਲ ਕੱਟਣੇ ਫੇਰੇ ਪਤਾ ਲੱਗਣਾ ਭਾਜੀ।
<laughs> ਸਹੀ ਗੱਲ ਹੈ, ਕਹਿੰਦੇ ਸ਼ੌਂਕ ਦੇ ਅੱਗੇ ਕੋਈ ਮੁੱਲ ਨਹੀਂ ਹੁੰਦਾ। ਤੇ ਇਹ ਬਾਅਦ ਚ ਹੁਣ ਪੈਸੇ ਪੂਸੇ ਫੇਰ ਦੇਖੀ ਜਾਊ ਜਿਵੇਂ ਹੋਊਗੀ, ਠੀਕ ਨਹੀਂ? ਕੱਲ ਤੇ ਮੈਂ ਕਮਾਉਣੀ ਹੈ, ਫੇਰ ਕੱਲ ਤੇ ਬਾਅਦ ਐਤਵਾਰ ਨੂੰ ਖਰਚ ਦੇਣੇ ਆ।
ਹਾਂਜੀ ਹਾਂ, ਪੈਸੇ ਕਮਾਉਂਦੇ ਆਪਣੇ ਲਈ ਹੋਈ ਜੀ, ਬਸ ਆਪਣੇ ਲਈ ਤਾਂ ਉਹ ਜਿਹੜਾ ਆਪਣੇ ਤੇ ਖਰਚ ਤੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ,
ਬਾਕੀ ਤੁਹਾਨੂੰ ਪਤਾ ਹੀ ਹੈ ਜੀ ਵੀ ਸੰਸਾਰ 'ਚ ਚੱਲੀ ਹੋ ਜਾਣਾ ਜੀ ਪੈਸਾ ਇੱਧਰ ਉੱਧਰ। ਪੈਸਾ ਤਾਂ ਉਹੀ ਜਿਹੜਾ ਬੰਦੇ ਨੇ ਆਪਣੇ ਤੇ ਖਰਚ ਲਿਆ ਕਿ ਨਹੀਂ ਜੀ।
ਇਹ ਤਾਂ ਗੱਲ ਹੈ। ਹਾਂਜੀ ਸਾਜ, ਤੁਸੀਂ ਬਣੀ ਗੱਲ ਕੋਈ?
ਚੱਲੀਏ।
ਨਾ।
ਨਹੀਂ, ਉਹ ਬਣੀ ਨਹੀਂ ਗੱਲ।
ਬਣੀ ਨਹੀਂ ਗੱਲ?
ਨਹੀਂ, ਅਗਲੀ
ਅਗਲੀ ਵਾਰ ਗੱਲ ਬਣਾ ਦਾਂਗੇ, ਠੀਕ ਹੈ?
ਜਿੰਨਾ ਚਿਰ ਮਾਮਾ ਡੇ ਆ, ਮਾਮਾ ਡੇ ਨੂੰ ਮਾਮਾ ਡੇ ਹੀ ਰਹਿਣ ਦੋ।
ਵਾਰੀ। ਹਾਂਜੀ,
ਸਹੀ ਗੱਲ ਹੈ। ਅੱਜ ਮੈਂ ਕਰੂੰਗਾ ਨਾਲੇ ਇਹਦਾ ਸਮਾਨ ਮਾਮੇ ਲੈ ਲਿਆ, ਬਾਅਦ 'ਚ
ਅੱਜ ਮਾਮੇ ਕੋਲ ਪਾਰਟੀ ਲੈਣੇ ਫਿਰ।
ਪਾਰਟੀ।
ਮਾਮੇ ਪਾਰਟੀ, ਚਾਹ ਦੀ ਪਾਰਟੀ ਤੋਂ।
ਹਾਂਜੀ ਹਾਂ, ਕਫੇ ਪਿਲਾ ਦੇਣੀ ਜੀ ਆਪਾਂ ਨੇ ਹੁਣ।
ਆਓ ਚਲੇ ਫੇ, ਟਾਈਮ ਕਾਫੀ ਹੋ ਗਿਆ ਮਿੱਤਰੋ। ਆ
ਸਟਾਰਬਕ।
ਚਾਰ ਕਫੇ ਮੈਂ ਕਹਿ ਤੋਂ ਕਰੀ ਜੀ।
ਚਾ ਸ਼ਾਂਤ ਰੱਖ ਕੋਟ।
ਜਿੰਨਾ ਇਹਦਾ ਬਿੱਲ ਆਇਆ, ਉਹ ਤੋਂ ਥੋੜਾ ਜਿਹਾ ਹੋਰ ਵਧਾ ਕੇ ਸਾਡਾ ਬਿੱਲ ਬਣਾ ਦਿਓ।
ਹਾਂ ਤੇ
ਗੁਰਸ਼ਾਨ ਸਿੰਘ ਦੇ ਆਪਣੇ ਨਾਲ ਬੂਟ ਪਸੰਦ ਆਇਆ ਨਾ ਮਿੱਤਰੋ, ਪੈਂਟ ਪਸੰਦ ਆਈ। ਕਹਿੰਦਾ ਪੈਂਟ ਇੱਥੋਂ ਹੀ ਲੈਣੀ ਆਪਾਂ ਨੇ। ਪਾਪਾ ਪੈਂਟ ਲਵਾਂਗੇ ਆਪਾਂ ਕਿਹੜੀ ਮਾਰਕੀਟ ਤੋਂ ਹੁਣ ਕਹਾਂ ਜਾ ਕੇ? ਅੱਜ ਹੀ ਲੈਣੀ, ਫਿਰ HM ਤੋਂ ਲੈ ਲਾਂਗੇ, ਪੋਲਨ ਬੀਅਰ ਤੋਂ ਲੈ ਲਾਂਗੇ।
H&M। ਇਹ ਮਾਰਕੀਟ ਮੈਨੂੰ ਸ਼ੁਰੂ ਤੋਂ ਹੀ ਵਧੀਆ ਨਹੀਂ ਲੱਗਦੀ। ਇਹਦਾ ਮਾਮਾ ਹੀ ਕਰਕੇ ਮੈਂ ਏਦਾਂ ਕਰਕੇ ਆ ਗਿਆ ਜਿੱਦਾਂ।
ਆਉਣਾ ਪੈਂਦਾ ਹੈ। ਨਹੀਂ ਨਹੀਂ, ਪਰ ਮਿੱਤਰੋ ਵਧੀਆ ਮਾਰਕੀਟ ਹੈ, ਸਮਾਨ ਸਮੂਨ ਵਧੀਆ ਮਿਲਦਾ ਉਰੇ। ਆਪਾਂ ਐਵੇਂ ਕਹੀਏ ਯਾਰ, ਬੱਚਿਆਂ ਦੀ ਗੱਲਾਂ 'ਚ ਨਹੀਂ ਹੁੰਦਾ ਹੈਗਾ।
ਬੱਚਿਆਂ ਦਾ ਤਾਂ ਨਹੀਂ ਮਿਲਦਾ ਹੈਗਾ ਜਿਸ ਤੱਕ ਮੈਨੂੰ ਪਤਾ।
ਬੱਚਾ ਨਾ ਮਿਲਦਾ ਪਰ ਵੱਡਿਆਂ ਦਾ ਮਿਲ ਜਾਂਦਾ। ਬੂਟ ਬਾਟ ਵਧੀਆ ਮਿਲ ਜਾਂਦੇ ਪਾਉਣ ਨੂੰ, ਕੰਮ ਕੁੰਮ ਤੇ ਪਾਉਣ ਨੂੰ ਮਿਲ ਜਾਂਦੇ ਆ, ਵੈਸੇ ਸਿੰਪਲ ਕੱਪੜੇ ਪਾਉਣ ਨੂੰ ਵਧੀਆ ਮਿਲ ਜਾਂਦੇ ਕੱਪੜਾ। ਆਪਾਂ ਐਵੇਂ ਕਹੀਏ, ਤੁਸੀਂ ਆ ਕੇ ਗੇੜਾ ਮਾਰ ਕੇ ਜਾਇਓ ਗਲੋਬੋ ਮਾਰਕੀਟ ਦੇ ਵਿੱਚ। ਤੁਸੀਂ ਕਹਿੰਦੇ ਬੱਚਿਆਂ ਦੇ ਬੂਟ ਨਹੀਂ ਮਿਲਦੇ, ਆ ਦੇਖ ਇੱਧਰ ਜੰਮਦੇ ਨਿਆਣਿਆਂ ਦੇ ਬੂਟ ਪਏ ਉਰੇ, ਨਾਲੇ ਉਹ ਵੀ ਐਡੀਡਾਸ ਦੇ ਦੇ ਰਹੇ।
ਕਿਸੇ ਟਾਈਮ ਪਾਏ ਆ ਵੀ ਅਸੀਂ।
ਹਾਂ, ਅਸੀਂ ਨਹੀਂ ਪਾਏ, ਸਾਡੇ ਜ਼ਮਾਨੇ ਤੇ ਹੈ ਹੀ ਨਹੀਂ ਸੀਗੇ, ਸਾਡਾ ਪਾਸ਼ਾ ਨੇ ਬੁਣ ਕੇ ਪਾਏ, ਤੁਸੀਂ ਤਾਂ ਪਾਏ ਆ।
ਅਸੀਂ
ਉਦੋਂ ਮੌਜੇ ਹੁੰਦੇ ਸੀਗੇ ਤੁਹਾਡੇ ਜ਼ਮਾਨੇ ਦਾ।
ਨਹੀਂ ਤੈਨੂੰ ਨਹੀਂ ਪਾਏ ਬੂਟ ਦੇ ਨਾਲ ਦੇ? ਨਹੀਂ ਪਾਏ।
ਮੈਂ ਤਾਂ ਪਤਾ ਹੀ ਨਹੀਂ ਜੀ ਹੁਣ ਯਾਦ ਹੀ ਨਹੀਂ।
ਨਹੀਂ, ਮੈਂ ਨਹੀਂ ਪਾਏ। ਆਹ ਦੇ ਕਿੰਨੇ ਕਿੰਨੇ।
ਉਦੋਂ ਨਾ ਏਦਾਂ ਹੁੰਦੀ ਸੀ ਗੱਲ, ਜਿਵੇਂ ਬਾਪੂ ਨੀ ਜ਼ਿਆਦਾਤਰ ਆਪਣੇ ਜੀ ਜੁੱਤੀਆਂ ਪਾਉਂਦੇ ਸੀ ਕਢਾਈ ਵਾਲੀਆਂ, ਜੋ ਦੇਖ ਕੇ ਨਿਆਣਿਆਂ ਨੂੰ ਵੀ ਸ਼ੌਂਕ ਹੁੰਦਾ ਸੀ ਮੌਜੇ ਦੇ ਨੇ ਜੀ, ਮੌਜੇ ਕਹਿੰਦੇ ਸੀ ਉਹਨੂੰ ਛੋਟੇ ਜੁੱਤੀਆਂ ਵਾਲੇ।
ਹਾਂ ਹਾਂ, ਸਾਡੇ ਤਾਂ ਪਾਸ਼ਾ ਨੇ ਬੁਣ ਬੁਣ ਕੇ ਪਾਏ ਆ। ਹਰਮਨ ਤਾਂ ਪਾਏ ਹੋਣੇ ਆ।
ਕੀ ਚੀਜ਼?
ਇਹਦੇ ਨਾਲ ਬੂਟ ਨਿੱਕੇ ਹੁੰਦੇ ਨੇ।
ਹਾਂਜੀ ਹਾਂਜੀ, ਇਹਦਾ ਐਡੀਟਿਊ ਸੀ, ਮਤਲਬ ਕਿ ਬ੍ਰਾਂਡ ਦੇ ਨਹੀਂ ਪਾਏ, ਉਦਾਂ ਪਾਏ ਵਾਧੂ ਛੋਟੇ।
ਹਰਮਨ ਨੇ ਉਹ ਪਾਈ ਜਿਹੜੇ ਪਾ ਪੂ ਪਾ
ਹਾਂ, ਉਹ ਬਹੁਤ ਪਾਏ, ਉਹ ਤਾਂ Trending ਚ ਹੀ ਬਹੁਤ।
ਲਾਈਟਾਂ ਵੀ ਨਾਲ ਹੀ।
ਲਾਈਟਾਂ ਸੀਟੀ ਵਾਲੇ ਆ।
ਲਾਈਟਾਂ ਸੀਟੀਆਂ ਦੇ।
ਆਉਂਦਾ ਹਰਮਨ ਕਹਿੰਦਾ ਬੇਲੀ ਨਾਲੇ ਮਾਰੇ ਸੀਟੀਆਂ।
ਇਹ ਤਾਂ ਨਾਲੇ ਵੈਸੇ ਹੋਰ ਵੀ ਆ, ਜੇ ਹਰਮਨ ਦੀ ਪਾਈ ਹੋਣੇ, ਤਾਂ ਜੇ ਹਰਮਨ ਦੀ ਤੋਰਾ ਭੱਜਦਾ ਨਾ, ਉਹ ਤਾਂ ਸੀਟੀ ਵੀ ਛੇਤੀ ਖਰਾਬ ਹੋ ਜਾਂਦੀ ਹੋਣੀ ਉਹਤੇ।
ਹਾਂਜੀ ਹਾਂਜੀ, ਵੱਜਣੇ ਹੀ ਨਹੀਂ ਦਿੰਦੇ ਸੀਟੀਆਂ ਤਾਂ।
ਟੀਨੀ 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 ਕਰਦਾ ਫਿਰਦਾ ਹੋਣਾ ਯਾਰ।
ਹਾਂ ਜੀ ਹਾਂ।
ਆਪਾਂ ਨੇ ਜਰਾਬਾਂ ਲੈ ਲਈਆਂ ਫੀਲਾ ਦੀਆਂ। ਆਹ ਦੇਖੋ ਕਿੱਡਾ ਭੰਡਾਰ ਲੱਗਿਆ ਵਾ ਇੱਧਰ, ਫੀਲਾ ਜਰਾਬਾਂ ਲੱਗੇ ਹੋਏ ਨੇ ਤੇ ਸਸਤੇ ਵੀ ਲੱਗੇ ਹੋਏ ਨੇ, ਓਨਲੀ 7.5 ਯੂਰੋ ਦੇ ਵਿੱਚ। ਤੇ ਆਹ ਵਾਲਾ ਸਾਈਜ਼ 39 ਤੋਂ 42, ਮੇਰੇ ਕੋਲ ਸ਼ਾਨ ਦੇ ਇੱਕੋ ਸਾਈਜ਼ ਹੈ ਨਾ।
ਹੂੰ।
7.5 ਯੂਰੋ ਵਿੱਚ ਤਿੰਨ ਜੋੜੇ ਜਰਾਬਾਂ ਦੇ। ਤਿੰਨ ਚੱਕਣੇ, ਛੇ ਚੱਕਣੇ?
ਤਿੰਨ ਚੱਕ ਲੂੰਗਾ।
ਲੈ ਫੜ ਫਿਰ। ਲੈ ਵੀ ਸ਼ੋਪਿੰਗ ਸ਼ੂਪਿੰਗ ਕਰਕੇ ਆਪਾਂ ਹੁਣ ਪਹੁੰਚ ਗਏ ਸੀਗੇ ਬਾਰ ਦੇ ਉੱਤੇ, ਚਾਹ ਪੀਵਾਂਗੇ। ਦਵਿੰਦਰ ਸਿੰਘ ਵੱਲੋਂ ਪਾਰਟੀ ਆ ਅੱਜ, ਦਵਿੰਦਰ ਸਿੰਘ ਵੱਲੋਂ ਪਾਰਟੀ ਆ। ਹੁਣ ਆਪਾਂ ਇਦਾਂ ਕਰਾਂਗੇ, ਜਿੱਦਾਂ ਸ਼ਾਪਿੰਗ ਕਰਨ ਵਾਸਤੇ ਇੱਕ ਬੰਦੇ ਦੀ ਹੀ ਸ਼ਾਪਿੰਗ ਕਰਵਾਈ ਕਰਨੀ ਆਪਾਂ ਨੇ, ਫਿਰ ਚਾਹ ਦਾ ਹੀਲਾ ਬਣ ਜਾਂਦਾ।
ਹਾਂਜੀ
ਅਗਲੀ ਵਾਰ ਗੁਰਸ਼ਾਨ ਸਿੰਘ ਸ਼ਾਪਿੰਗ ਕਰਵਾਈ ਸਿਰ ਪਾਰਟੀ, ਫਿਰ ਇਸ ਪਾਰਟੀ, ਤੇ ਜਦੋਂ ਫਿਰ ਆਪਣੇ ਸਿਰ ਆਊਗੀ, ਫਿਰ ਆਪਾਂ ਜਿਹੜਾ ਕੋਈ ਖਿਲਾ ਪਲਾ ਦਾਂਗੇ ਇਕੱਠੇ ਕਰਕੇ, ਠੀਕ ਨਹੀਂ?
ਹਾਂਜੀ।
ਆ ਜਾਓ ਚਾਹ ਪੀਏ ਹੁਣ ਫਟਾਫਟ ਤੇ ਆਪਾਂ ਚੱਲੀਏ। ਸਮਾਂ ਮਿੱਤਰੋ ਕਾਫੀ ਹੋ ਗਿਆ, 3:30 ਹੋ ਗਏ ਨੇ, 3:20 ਹੋ ਗਏ ਆ।
Caffè, caffè, caffè. Yes boss. ਉਧਰ ਲੈ ਜਾ, ਆਰਡਰ ਕਰਨਾ ਮੈਨੂੰ ਬਸ।
ਕਾਫੀ ਕਿਹੜੀ ਪੀਣੀ ਨਾਰਮਲ?
ਮੈਂ ਕਫੇ ਮੈਂ ਕਹਿ ਤੋਂ। ਅੱਜ ਦਾ ਘੁੰਮਣਾ ਫਿਰਨਾ ਬਾਹਰ ਆਪਣਾ ਫਿਨਿਸ਼ ਹੋ ਗਿਆ। ਚਾਹ ਤੋਂ ਸਟਾਰਟ ਹੁੰਦਾ ਹੁੰਦਾ ਮਿੱਤਰੋ, ਚਾਹ ਤੇ ਖਤਮ ਹੁੰਦਾ ਹੁੰਦਾ। ਸ਼ਾਪਿੰਗ ਵੀ ਹੋ ਗਈ ਆ ਤੇ ਚਾਹ ਦਾ ਘੁੱਟ ਵੀ ਪੀ ਲਿਆ। ਤੇ ਹੁਣ ਆਪਾਂ ਤੁਹਾਨੂੰ ਦੱਸ ਰਿਹਾ ਜਿਹੜਾ ਇਹ ਮਾਲ ਆਪਾਂ ਕਿੱਥੇ ਆਏ ਸੀ, ਜਿਹੜੀ ਜਗ੍ਹਾ ਉੱਤੇ, ਇਹ ਆਪਣੇ ਫਿਮੀਚੀਨੋ ਏਅਰਪੋਰਟ ਦੇ ਬਿਲਕੁਲ ਲਾਗੇ ਆ। ਇਹਨੂੰ ਕਹਿੰਦੇ ਆ ਪਾਰਕੋ ਦਾ ਵਿੰਚੀ। ਤੇ ਉੱਥੇ ਕਾਫੀ ਵਧੀਆ ਮਾਹੌਲ ਹੈ ਘੁੰਮਣ ਫਿਰਨ ਵਾਸਤੇ। ਜਿਹੜਾ ਤਾਂ ਇੱਥੇ ਆਪਣੇ ਲਾਗੇ ਛਾਗੇ ਰਹਿੰਦੇ ਨੇ ਜਾਂ ਰੋਮ 'ਚ ਰਹਿਣ ਨੂੰ ਪਤਾ ਹੋਊਗਾ, ਪਰ ਫਿਰ ਵੀ ਕਈ ਆਪਣੇ ਦੂਰ ਤੋਂ ਘੁੰਮਣਾ ਪਸੰਦ ਕਰਦੇ ਨੇ, ਲਵੀਨੀਆ ਤੋਂ, ਲਤੀਨਾ ਤੋਂ, ਸਾਈਡ ਤੋਂ ਬੰਦੇ ਆਉਣੇ ਚਾਹੁੰਦੇ ਵੀ ਹਾਂ ਘੁੰਮਣ ਫਿਰਨ ਵਾਸਤੇ ਆਉਣਾ। ਇਹ ਵੀ ਇੱਕ ਬੈਸਟ ਪਲੇਸ ਹੈ, ਏਅਰਪੋਰਟ ਦੇ ਬਿਲਕੁਲ ਲਾਗੇ ਹੀ ਪੈਂਦੀ ਹੈ। ਇੱਥੇ ਆ ਕੇ ਵੀ ਜ਼ਰੂਰ ਵਿਜ਼ਿਟ ਕਰਕੇ ਜਾਇਓ। ਘਰ ਪਹੁੰਚ ਗਏ ਮਿੱਤਰੋ, ਟਾਈਮ 4:30 ਹੋ ਗਏ ਆ ਤੇ ਹੁਣ ਸਮਾਂ ਕਾਹਦਾ ਆ ਗਿਆ?
ਕੰਮ ਤੇ ਲੱਗਣ ਦਾ।
ਕੰਮ ਤੇ ਲੱਗਣ ਦਾ। ਤੇ ਹੁਣ ਆਪਾਂ ਹੁਣੇ ਆਪਾਂ ਸੈਟਿੰਗ ਵੈਟਿੰਗ ਕਰ ਦਈਏ, ਕੱਪੜੇ ਕੁਪੜੇ ਬਾਅਦ ਚ ਚੇਂਜ ਕਰਾਂਗੇ। ਟੇਬਲ ਟੂਲ ਆਪਾਂ ਕੁਛ ਹੁਣੇ ਫਿੱਟ ਕਰਦੇ ਹਾਂ ਪੁੱਤ ਆਪਾਂ, ਠੀਕ ਨੀ? ਟੇਬਲ ਲਾ ਦਾਂਗੇ ਤੇ ਅੰਦਰ ਕਬਾਬ ਸੈੱਟ ਕਰ ਦਿੰਦੇ ਆ, ਫੁਰ ਨੂੰ ਬਾਲ ਦਿੰਦੇ ਆ। ਪਹੁੰਚ ਸ਼ਾਪ ਤੇ। ਲੈ ਵੀ ਸਿਮਰ ਦਾ ਕਮਾਲ ਕਰ ਗਈ ਹੈ, ਸਿਮਰ ਦਾ ਕਮਾਲ ਕਰਤੀ ਹੈ। ਤੂੰ ਤਾਂ ਕੰਮ ਸਟਾਰਟ ਵੀ ਕਰਤਾ ਲੈ ਕੇ ਆਪਣਾ ਹੈ, ਕਟਵੜ ਕਰ ਸ਼ੁਰੂ ਕਰਤੀ ਹੈ।
ਹਾਂਜੀ।
ਚਾ ਵਧੀਆ ਕੀਤਾ। ਮੈਂ ਵੀ ਸਮਾਨ ਚੱਕ ਲਿਆ ਭਾਜੀ ਕੋ ਵੀ, ਨਾਲੇ ਕਬਾਬ ਟੰਗ ਦੋ, ਠੀਕ ਹੈ?
ਹਾਂਜੀ। ਜੀ ਬਿਲਕੁਲ।
ਤੇ ਸਾਰੇ ਇੱਥੇ ਹੀ ਆ ਹਰਮਨ, ਕੁਛ ਨੂੰ ਨਹੀਂ, ਸਾਰਾ ਕੰਮ ਫਿੱਟ ਕਰ ਦੋ, ਠੀਕ ਨੀ?
ਓਕੇ ਜੀ। ਓਕੇ ਜੀ।
ਫੋਰ ਨੂੰ ਬਾਲ ਦੋ, ਟੇਬਲ ਟੂਲ ਲਾ ਦੋ ਤੇ ਮੈਂ ਸਮਾਨ ਜਾ ਕੇ ਲੈ ਕੇ ਆਇਆ। ਲਾਈਟਾਂ ਵਾਲਾ ਪੁੱਤ ਅੰਦਰ, ਉਹ ਲਾਈਟਾਂ ਔਨ ਕਰ ਦੋ, ਲਾਈਟਾਂ, ਲਾਈਟਸ ਔਨ। ਠੀਕ ਹੋ ਗਿਆ। ਲਓ ਵੀ ਮਲ ਕਰਤੂਨ ਬਣਾ ਦਿਓ ਆਪਣੇ, ਸਾਰੇ ਬਣਤੇ ਪਏ ਆ, ਟੇਬਲ ਲਾ ਦਿਓ।
ਠੀਕ ਹੈ ਜੀ।
ਠੀਕ ਹੈ, ਮੈਂ ਉਧਰ ਜਾ ਕੇ ਕਬਾਬ ਚੱਕ ਕੇ ਲੈ ਕੇ ਆਇਆ, ਨਾਲ ਸਮਾਨ ਜਾ ਕੇ ਲੈ ਕੇ ਆਇਆ ਮਿੱਤਰੋ ਆਪਾਂ। ਤੇ ਬਾਕੀ ਹੁਣ ਜਿਹੜਾ ਕੰਮ ਕਾਰ ਸਟਾਰਟ ਕਰਦੇ ਹਾਂ ਤੇ ਤੁਹਾਡੇ ਅੱਗੇ ਸਾਰਾ ਆਪਾਂ ਵਲੌਗ ਸ਼ੇਅਰ ਕੀਤਾ ਅੱਜ, ਜਿਹੜਾ ਆਪਾਂ ਸ਼ਾਪਿੰਗ ਮਾਲ ਜਾ ਕੇ ਆਏ, ਘੁੰਮ ਕੇ ਆਏ, ਸਾਰਾ ਤੁਸੀਂ ਵਲੌਗ ਦੇਖਿਆ। ਉਮੀਦ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।